ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਗੋਰਖਾ ਮਾਨ ਡਿੱਖਾਂ ਵਾਲਾ। ਅੱਜ ਆਪਾਂ ਪਹੁੰਚੇ ਹਾਂ ਰਾਮਪੇ ਬਾਈ ਜੀ ਕੋਲੇ, ਸਰਦਾਰ ਸੰਦੀਪ ਸਿੰਘ ਜੀ ਸਨੀ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਸਨੀ ਕਹਿ ਦਿੰਦੇ ਹਾਂ। ਅੱਜ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਜੋ ਸਾਈਂ ਸੁਰਿੰਦਰ ਸਾਈਂ ਜੀ ਬਾਕਰਪੁਰ ਵਾਲਿਆਂ ਦਾ ਮਸਲਾ ਚੱਲਿਆ, ਉਹਦੇ ਤੇ ਵਿਚਾਰ ਵਟਾਂਦਰਾ ਕਰਨਾ, ਆਪਾਂ ਗੱਲਬਾਤ ਕਰਨੀ ਹੈ ਉਹਦਾ ਕੀ ਮਸਲਾ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਗੋਰਖਾ ਮਾਨ ਚੈਨਲ ਡਿੱਖਾਂ ਵਾਲਿਆਂ ਦਾ ਇੱਥੇ ਆਉਣ ਤੋਂ ਜੀ ਆਇਆਂ ਕਹਿੰਦਾ, ਬਹੁਤ ਬਹੁਤ ਧੰਨਵਾਦ ਕਰਦਾ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਹਾਂਜੀ ਹਾਂਜੀ ਬਾਈ ਜੀ, ਤੁਸੀਂ ਸਾਨੂੰ ਐਂ ਦੱਸੋ ਵੀ ਜਿਹੜੇ ਸੁਰਿੰਦਰ ਸਾਈਂ ਜੀ ਬਾਕਰਪੁਰ ਵਾਲੇ ਆ, ਉਹਨਾਂ ਦੇ ਡੇਰੇ ਨਾਲ ਤੁਹਾਡਾ ਕਿੰਨੇ ਕੁ ਚਿਰ ਦਾ ਸੰਬੰਧ ਹੈ ਜੀ?
ਹਾਂਜੀ ਹਾਂਜੀ। ਬਾਈ ਜੀ ਮਾਨ ਸਾਹਿਬ, ਉਹਨਾਂ ਦੇ ਡੇਰੇ 'ਚ ਮੈਂ 2.5 ਸਾਲ ਪਹਿਲਾਂ ਗਿਆ ਸੀਗਾ।
ਹਾਂਜੀ।
ਮੈਂ ਸੋਚਿਆ ਜੀ ਚਲੋ ਮੱਥਾ ਟੇਕ ਕੇ ਦਰਸ਼ਨ ਕਰਦੇ ਹਾਂ ਮਹਾਂਪੁਰਸ਼ਾਂ ਬਾਰੇ ਮੈਨੂੰ ਪਤਾ ਲੱਗਿਆ ਬੜੇ ਚੰਗੇ ਮਹਾਂਪੁਰਸ਼ ਨੇ ਜੀ। ਅੱਧੇ ਘੰਟੇ ਵਾਸਤੇ ਮੈਂ ਸੋਚਦਾ ਸੀ ਚਲੋ ਬੈਠਾਂਗੇ ਉੱਥੇ। ਜਦੋਂ ਮੈਂ ਮੱਥਾ ਟੇਕ ਕੇ ਅੱਧਾ ਘੰਟਾ ਉੱਥੇ ਰੁਕਿਆ, ਸਾਈਂ ਜੀ ਨੂੰ ਦੇ ਦਰਬਾਰ 'ਚ ਬੈਠਾ, ਸਾਈਂ ਜੀ ਨੇ ਪਹਿਲਾਂ ਆਉਣ ਸਾਰ ਬਾਬਾ ਨਾਨਕ ਜੀ ਦਾ ਕੁਛ ਉਪਦੇਸ਼ ਦਿੱਤਾ, ਉਹ ਤੋਂ ਬਾਅਦ ਪੌੜੀ ਦਾ ਪਾਠ ਕੀਤਾ, ਉਹ ਤੋਂ ਬਾਅਦ ਮਤਲਬ ਉਹ ਦਰਬਾਰ ਸ਼ੁਰੂ ਕੀਤਾ। ਤਾਂ ਮੈਂ ਸੰਗਤਾਂ ਦੇਖੀਆਂ ਵੀ ਬੜੀਆਂ ਨਿਹਾਲ ਸੀਗੀਆਂ, ਜਿਹੜੀਆਂ ਉਹਨਾਂ ਦੇ ਬਚਨ ਬਿਲਾਸ ਸੁਣ ਕੇ ਜੋ ਲੋਕਾਂ ਦੇ ਦੁੱਖ ਦਰਦ ਬੜੀ ਵਧੀਆ ਢੰਗ ਨਾਲ ਦੂਰ ਕਰ ਰਹੇ ਸੀ, ਬੜੇ ਖੁਸ਼ ਸੀ ਸਾਰੇ ਲੋਕ ਜੀ। ਉਸ ਨੂੰ ਮੈਂ 5-6 ਘੰਟੇ ਦੇਖਿਆ ਜੀ। ਉਸ ਤੋਂ ਬਾਅਦ ਮਤਲਬ ਬੜੇ ਧਾਰਮਿਕ ਉਪਦੇਸ਼ ਦੇ ਰਹੇ ਸੀ, ਪੌੜੀ ਦਾ ਪਾਠ ਕਰਾਇਆ, ਬਹੁਤ ਵਧੀਆ ਮਤਲਬ ਸਿਸਟਮ ਸੀ ਉਹਨਾਂ ਦਾ ਜੀ, ਜਿੰਨਾ ਕਹੀਏ ਆਪਾਂ।
ਇੱਕ ਨਾ ਹੁਣ ਉੱਥੇ ਵਿਵਾਦ ਚੱਲ ਰਿਹਾ ਹੈਗਾ, ਕੋਈ ਬੀਬੀ ਬੋਲ ਰਹੀ ਹੈਗੀ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਹੈ, ਕੀ ਮਸਲਾ ਹੈਗਾ ਉਹ?
ਹਾਂਜੀ ਹਾਂਜੀ।
ਵੀ ਤੁਸੀਂ ਤਾਂ ਉੱਥੇ ਜਾਂਦੇ ਹੋ, ਸੇਵਕ ਹੋਗੇ, ਡੇਰੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਹੈ ਨਾ, ਤੁਸੀਂ ਦੇਖਦੇ ਰਹਿੰਦੇ ਹੋ, ਤੁਹਾਡੀਆਂ ਉਹਨਾਂ ਦੇ ਨਾਲ ਤਸਵੀਰਾਂ ਵੀ ਦੇਖਦੇ ਰਹਿੰਦੇ ਆ, ਤੇ ਤੁਸੀਂ ਸਾਨੂੰ ਦੱਸੋ ਵੀ ਉਹਨਾਂ ਬਾਰੇ ਕੀ ਵਿਚਾਰ ਹੈ ਤੁਹਾਡੇ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਉਹ ਬੀਬੀ ਕੋਈ ਮਾਡਲ ਬੀਬੀ ਹੈ ਜੀ, ਫੇਲ ਹੋਈ ਵੀ। ਉਹ ਅੱਜ ਤੋਂ ਜਿਹੜੀ ਗੱਲਾਂ ਕਰਦੀ ਹੈ, ਅੱਜ ਤੋਂ 3-4 ਸਾਲ ਪਹਿਲਾਂ ਦੀਆਂ ਕਰਦੀ ਹੈ ਜੀ। 3-4 ਸਾਲ ਪਹਿਲਾਂ ਕਿਤੇ ਪਾਸਪੋਰਟ ਲੈ ਕੇ ਆਈ ਸੀ ਉੱਥੇ ਸੰਤਾਂ ਕੋਲੇ, ਤੇ ਉਹ ਪਾਸਪੋਰਟ ਤੇ ਕਹਿੰਦੀ ਮੇਰੇ ਸਾਈਨ ਕੀਤੇ ਸੀ ਤੇ ਮੇਰਾ ਵੀਜ਼ਾ ਨਹੀਂ ਲੱਗਿਆ।
ਹਾਂਜੀ।
ਉਹ ਬੀਬਾ ਨੂੰ ਪਹਿਲਾਂ ਤਾਂ ਮੈਂ ਪੁੱਛਣਾ ਚਾਹੁੰਦਾ ਵੀ ਕੋਈ ਸੰਤ ਕੋਈ ਕਾਉਂਸਲਰ ਤਾਂ ਹੈ ਨਹੀਂ ਵੀ ਜਿਹੜਾ ਤੈਨੂੰ ਉਹਨਾਂ ਦੇ ਸਾਈਨਾਂ ਨਾਲ ਵੀਜ਼ਾ ਮਿਲੂਗਾ। ਤੂੰ ਕਿਸੇ ਹੋਰ ਥਾਂ, ਜਿੱਥੇ ਨਹੀਂ ਲੱਗਿਆ ਕਿਤੇ ਹੋਰ ਥਾਂ ਵਗ ਜਾ, ਚੱਲ ਉੱਥੋਂ ਲਵਾ ਲਾ ਜੇ ਐਂ ਮਿਲਦਾ ਤੈਨੂੰ ਵੀਜ਼ਾ। <laughs>
ਹੁਣ ਵੈਸੇ ਆਪਾਂ ਹਨਾ ਸੁਣਦੇ ਆਏ ਆ ਵੀ ਕੱਲੀ ਸਾਧ ਦੇ ਤੀਰਥਾਂ ਤੇ ਨਾ ਰਹੀਂ, ਤੂੰ ਆਪਣੇ ਵੀ ਹਿੰਮਤ ਕਰੀ ਹਨਾ, ਆਪਾਂ ਨੂੰ ਵੀ ਕੁਝ ਕਰਨਾ ਚਾਹੀਦਾ ਹੈਗਾ, ਆਪਦੇ ਵਿੱਚ ਵੀ ਹੋ ਸਕਦਾ ਉਹਨਾਂ ਦੇ ਕੋਈ ਘਾਟ ਵਾਧ ਹੋਵੇ।
ਹਾਂਜੀ ਹਾਂਜੀ। ਹਾਂਜੀ ਬਾਈ ਜੀ ਮਾਨ ਸਾਹਿਬ, ਜਿਹੜਾ ਵੀਜ਼ਾ ਨਾ ਇਹ ਪੜ੍ਹੇ ਲਿਖੇ ਬੰਦਿਆਂ ਦਾ ਲੱਗਦਾ ਜਾਂ ਜਿਹਨਾਂ ਕੋਲ ਕੋਈ ਡਿਗਰੀ ਹੁੰਦੀ ਆ, ਮੁਲਕ ਉਹਨਾਂ ਨੂੰ ਆਪ ਹੀ ਲੈ ਜਾਂਦੇ ਚੱਕ ਕੇ। ਜੇ ਹੁਣ ਤੂੰ ਮਾਡਲ ਹੈ ਨਹੀਂ, ਤੇਰਾ ਉਹ ਅੰਬੈਸੀ ਦੇ ਹਿਸਾਬ 'ਚ ਆਇਆ ਹੁਣ ਵੀਜ਼ਾ ਤਾਂ ਅੰਬੈਸੀ ਨੇ ਦੇਣਾ, ਠੀਕ ਹੈ ਨਾ ਜੀ। ਉਹ ਨਹੀਂ ਤੂੰ ਤੇਰੀ ਯੋਗਤਾ ਉੱਥੇ ਅੰਬੈਸੀ 'ਚ ਬਣੀ, ਤੇਰਾ ਨਹੀਂ ਵੀਜ਼ਾ ਲੱਗਿਆ, ਇਸ ਲੋਟ ਥੋੜ੍ਹੀ ਵੀਜ਼ੇ ਲੱਗਦੇ ਹੁੰਦੇ ਆ। ਉਹ ਸੰਤ ਤਾਂ ਇੱਕ ਅਰਦਾਸ ਕਰ ਸਕਦੇ ਆ, ਦੁਆ ਕਰ ਸਕਦੇ ਆ ਗਾਹਾਂ ਵੀ ਇਹਨਾਂ ਦਾ ਵੀਜ਼ਾ ਨਹੀਂ, ਤੂੰ ਤੇਰੇ ਤੇ ਕਮੀਆਂ ਹੋਣਗੀਆਂ, ਤੇਰੇ ਭਾਗਾਂ 'ਚ ਕਮੀਆਂ ਹੋਣਗੀਆਂ ਕੋਈ, ਇਸ ਕਰਕੇ ਨਹੀਂ ਵੀਜ਼ਾ ਲੱਗਦਾ। ਇਹ ਵਿਵਾਦ 'ਚ ਪੈਣਾ ਨਹੀਂ ਚਾਹੀਦਾ ਤੁਹਾਨੂੰ।
ਇਹ ਡੇਰਾ ਕਿੰਨਾ ਕੁ ਪੁਰਾਣਾ ਡੇਰਾ ਜੀ?
ਇਹ ਡੇਰਾ ਜੀ ਗੁੱਗੇ ਮੜੀ ਦੀ ਸਮਾਧ ਸੀ। ਇਹ ਉਦੋਂ 5 ਸਾਲ ਦੇ ਸਾਈਂ ਜੀ ਸੀ ਜਦੋਂ ਦੇ ਇਹ ਸੇਵਾ ਕਰ ਰਹੇ ਆ ਉੱਥੇ, ਛੋਟੇ ਹੁੰਦੇ ਬੱਚੇ, ਮਤਲਬ ਬੱਚਾ ਹੁੰਦਾ ਤਾਂ ਇਹਨਾਂ ਦੀ ਕੋਈ ਪੁਰਾਣੀ ਅਟੈਚਮੈਂਟ ਆ ਉਸ ਜਗ੍ਹਾ ਦੇ ਨਾਲ। ਜਗ੍ਹਾ 'ਚ ਹੀ ਕੋਈ ਮਤਲਬ ਜੋ ਉੱਥੋਂ ਵਰ ਦਿੱਤਾ ਜਾਂਦਾ, ਜਗ੍ਹਾ ਵੱਲੋਂ ਦਿੱਤਾ ਜਾਂਦਾ, ਅਰਦਾਸ ਕੀਤੀ ਜਾਂਦੀ ਹੈ ਸਾਈਆਂ ਜੋ ਬੜੇ ਪੂਰੇ ਹੁੰਦੇ ਆ ਜੀ ਲੋਕਾਂ ਦੇ।
ਅੱਛਾ, ਇੱਕ ਬੀਬੀ ਜੀ ਕਹਿ ਰਹੇ ਹੈਗੇ ਵੀ ਕਹਿੰਦੇ ਜੇ ਕੋਈ ਮੈਨੂੰ ਅਵੀ ਨਵੀ ਹੁੰਦੀ ਹੈ, ਵੀ ਮੇਰੀ ਜਾਨ ਨੂੰ ਖਤਰਾ ਹੈ, ਜੇ ਮੈਨੂੰ ਕੋਈ ਵੀ ਕਿਸੇ ਕਿਸਮ ਦਾ ਨੁਕਸਾਨ ਹੁੰਦਾ ਹੈ, ਇਹਦੇ ਜ਼ਿੰਮੇਵਾਰ ਸੁਰਿੰਦਰ ਸਾਈਂ ਜੀ ਬਾਕਰਪੁਰ ਵਾਲੇ ਹੋਣਗੇ। ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਜੀ?
ਨਹੀਂ ਜੀ ਨਹੀਂ, ਬੀਬੀ ਗਲਤ ਕਹਿ ਰਹੀ ਹੈ ਜੀ। ਤੇਰੇ ਨਾਲ ਬੀਬਾ ਉਹਨਾਂ ਨੇ ਕੀ ਲੈਣਾ ਹੈ? ਸੁਰਿੰਦਰ ਉਹਨਾਂ ਦੇ ਹਜ਼ਾਰਾਂ ਦੀ ਗਿਣਤੀ ਵਿੱਚ ਤੋਂ ਚਾਹਣ ਵਾਲੇ ਉਹਨਾਂ ਨੂੰ। ਤੂੰ ਇੱਕ ਫੇਲ ਹੋਈ ਮਾਡਲ ਹੈ, ਤੈਨੂੰ ਮਰੀ ਵੀ ਨੂੰ ਮਾਰ ਕੇ ਕਿਸੇ ਨੇ ਕੀ ਲੈਣਾ ਹੈ? ਠੀਕ ਹੈ ਨਾ? ਨਹੀਂ, ਇਹੋ ਜਿਹੀਆਂ ਗੱਲਾਂ ਨਹੀਂ ਹੈ। ਠੀਕ ਹੈ, ਤੂੰ ਹਾਈਲਾਈਟ ਹੋਣ ਨੂੰ ਫਿਰ ਆਪਦਾ ਚੱਕ ਰਹੀ ਹੈ। 3 ਸਾਲ ਪੁਰਾਣਾ ਮਸਲਾ ਹੈ, ਇਹੋ ਜਿਹੇ ਮਸਲਾ ਬੀਬਾ ਸਾਧੂ ਸੰਤਾਂ ਨਾਲ ਨਹੀਂ ਖਹੀਦਾ ਹੁੰਦਾ। ਨਹੀਂ ਚੰਗੇ ਲੱਗੇ ਕਿਤੇ ਹੋਰ ਮੱਥਾ ਟੇਕ ਲੈ, ਤੇ ਤੂੰ ਆਪ ਹੀ ਚੱਕੀ ਜਾਨੀ ਹੈ। ਨਹੀਂ ਵਿਵਾਦਾਂ 'ਚ ਪੈਣਾ ਚਾਹੀਦਾ। ਤੈਨੂੰ ਮਾਰ ਕੇ ਕੀ ਲਵਾਂਗੇ, ਕਿਸੇ ਤੋਂ ਕੱਢਾਂਗੇ ਕੀ ਇਹ?
ਤੇ ਇੱਕ ਉਹ ਬੀਬੀ ਬੋਲ ਰਹੀ ਹੈ ਬਾਬਾ ਜੀ ਦੀ ਪਤਨੀ ਬਾਰੇ ਤੇ ਭੈਣ ਬਾਰੇ ਬੋਲ ਰਹੀ ਹੈ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਜੀ? ਤੁਸੀਂ ਤਾਂ ਜਾਣਦੇ ਹੋ ਹਨਾ, ਪਹਿਲਾਂ ਤੋਂ ਹੀ ਡੇਰੇ 'ਚ ਜਾਂਦੇ ਹੋ।
ਹਾਂਜੀ, ਬੀਬਾ ਇਹ ਤੂੰ ਮਾਡਲ ਹੈ। ਉਹ ਬਹੀਆਂ ਵਰੀਆਂ ਔਰਤਾਂ ਨੇ ਜਿਨ੍ਹਾਂ ਨੇ ਸਿਰ ਤੋਂ ਕਦੇ ਚੁੰਨੀ ਵੀ ਨਹੀਂ ਮੇਰਾ ਖਿਆਲ ਲਾਹੀ ਹੋਣੀ ਸਾਡੀ ਭੈਣ ਨੇ ਤਾਂ, ਮੈਂ ਦੇਖਿਆ ਜਿੰਨੀ ਵਾਰੀ ਆਇਆ ਚੁੰਨੀ ਲਈ ਵੀ ਹੁੰਦੀ ਹੈ। ਤੇ ਮੈਂ ਕਹਿੰਦਾ ਉਹਦੀਆਂ ਮੈਂ ਅੱਖਾਂ ਤਾਂ ਹਾਂ ਚੱਕੀਆਂ ਨਹੀਂ ਦੇਖੀਆਂ। ਤੈਨੂੰ ਤਾਂ ਉਹਨਾਂ ਨਾਲ ਗੱਲ ਕਰਨ ਦੇ ਲੈਵਲ ਹੀ ਨਹੀਂ ਹੈ ਤੇਰੇ ਤਾਂ, ਬੀਬੀ ਦਾ ਕੋਈ ਲੈਵਲ ਨਹੀਂ ਹੈ ਜੀ ਉਹਨਾਂ ਨਾਲ ਗੱਲ ਕਰਨ ਦਾ।
ਦੇਖੋ ਜੀ, ਕੋਈ ਮਸਲਾ ਹੈ ਵੈਸੇ ਤਾਂ ਜਿਵੇਂ ਤੁਹਾਡੇ ਦੱਸਣ ਮੁਤਾਬਕ ਕੋਈ ਮਸਲਾ ਹੈ ਨਹੀਂਗਾ, ਜੇ ਕੋਈ ਹੈ ਤਾਂ ਸਾਈਂ ਜੀ ਬਾਰੇ ਬੋਲ ਪੈਣ, ਗੱਲ ਕਰਨ ਉਹਨਾਂ ਨਾਲ, ਤੇ ਪਰਿਵਾਰ ਦਾ ਤਾਂ ਕੋਈ ਮਸਲਾ ਹੀ ਨਹੀਂ।
ਮਸਲਾ ਪਰਿਵਾਰ ਬਾਰੇ ਤੁਹਾਨੂੰ ਬੋਲਣਾ ਹੀ ਚਾਹੀਦਾ। ਸਾਈਂ ਵਰਨਾ ਵੀ ਕੀ ਮਸਲਾ, ਤੇਰਾ ਵੀਜ਼ਾ ਨਹੀਂ ਲੱਗਿਆ, ਤੂੰ ਨਹੀਂ ਆਈ 3 ਸਾਲਾਂ ਬਾਅਦ, ਬਸ ਤੂੰ ਹਾਈਲਾਈਟ ਹੋਣ ਖਾਤਰ ਗੱਲਾਂ ਕਰ ਰਹੀ ਹੈ। ਇਹ ਚੰਗੀਆਂ ਗੱਲਾਂ ਨਹੀਂ। ਮਾਡਲ ਇਹ ਤੇਰੀ ਜਿਹੜੀ ਲਾਈਨ ਹੈ ਮਾਡਲਿੰਗ ਹਾਈਲਾਈਟ ਵਾਲੀ, ਇਹ ਹੋਰ ਹੁੰਦੀ ਹੈ। ਤੂੰ ਸਾਧੂ ਸੰਤਾਂ ਨਾਲ ਕਹਿ ਕੇ, ਮੈਂ ਕਹਿੰਦਾ ਬੀਬਾ ਨੂੰ ਕਹਿਣਾ ਵੀ ਤੂੰ ਬੀਬਾ ਸਾਧੂ ਸੰਤਾਂ ਕਹਿ ਕੇ ਨਾ ਹਾਈਲਾਈਟ ਹੋ, ਹੋਰ ਕੰਮ ਬਥੇਰੇ ਆ, ਹੋਰ ਕੰਮਾਂ 'ਚ ਪੈ ਜਾ ਤੂੰ। ਪਈ ਵੀ ਹੀ ਹੋਏਗੀ ਮੇਰੇ ਖਿਆਲ, ਤੁਹਾਡਾ ਕਾਰੋਬਾਰ ਹੈਗਾ ਹੀ ਆ ਜਿਹੜਾ ਮਾਡਲਿੰਗ ਵਾਲਾ ਹੈ। ਸਾਧੂ ਸੰਤਾਂ ਨਾਲ ਨਹੀਂ ਕਹਿਣਾ ਚਾਹੀਦਾ। ਹਾਂਜੀ, ਗੋਰਖਮਾਨ ਜੀ, ਤੁਹਾਡਾ ਇੱਥੇ ਤੁਹਾਡੇ ਚੈਨਲ ਦਾ ਇੱਥੇ ਆਉਣ ਤੇ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਹੀ ਬਹੁਤ ਬਹੁਤ ਧੰਨਵਾਦ ਜੀ ਬਾਈ ਜੀ, ਜਿਨ੍ਹਾਂ ਨੇ ਸਾਨੂੰ ਟਾਈਮ ਦਿੱਤਾ।
ਸ਼ੁਕਰੀਆ।
ਸਤਿ ਸ਼੍ਰੀ ਅਕਾਲ।